ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ। ਤੇ ਆਪਾਂ ਗੱਲ ਕਰਦੇ ਸੀ Rajvir jawanda ਵਾਸਤੇ। ਉਹਨਾਂ ਦੇ ਕਹਿੰਦੇ ਪਹਿਲਾਂ ਤਾਂ ਵੀ ਜਮਾਂ ਸਾਰੇ ਦੀ ਬਾਡੀ ਕੋਈ ਹਿੱਲ ਜੁਲ ਕਰ ਹੀ ਨਹੀਂ ਰਹੀ ਸੀਗੀ। ਕਹਿੰਦੇ ਉਹਦੀ ਮਾਤਾ ਗਈ ਮਿਲਣ, ਉਹ ਜਾ ਕੇ ਕੋਈ ਵਿਚਾਰੀ ਗੱਲਾਂ ਕਰਦੀ ਹੋਊਗੀ ਵੀ ਆਪਦੇ ਪੁੱਤ ਬਾਰੇ। ਕਹਿੰਦੇ ਉਹਦੇ ਅੱਖਾਂ ਦੇ ਵਿੱਚੋਂ ਹੰਝੂ ਆਏ। ਹਾਲਾਂਕਿ ਉਹਨੂੰ ਕਹਿੰਦੇ ਮਹਿਸੂਸ ਹੁੰਦਾ ਗਾ ਵੀ ਹਾਂ ਵੀ ਮੇਰੇ ਕੋਲੇ ਕੋਈ ਬੋਲ ਰਿਹਾ, ਮੇਰੀ ਮਾਤਾ ਜਾਂ ਕੋਈ ਮੇਰੇ ਘਰ ਦਾ ਕੋਈ ਮੈਂਬਰ। ਤੇ ਕਹਿੰਦੇ ਵੀ ਆਹ ਕੀਤੀ ਆ ਸੀਟੀ ਸਕੈਨ ਵੀ ਕਹਿੰਦੇ ਕੀਤੀ ਗਈ ਆ ਉਹਦੀ, ਵੀ ਪਤਾ ਲੱਗਿਆ ਪਹਿਲਾਂ ਕਹਿੰਦੇ ਸੀ ਮਣਕਾ ਜਾਂ ਮਣਕੇ ਦੀ ਕੋਈ ਮਣਕਾ ਟੁੱਟ ਗਿਆ ਇੱਕ, ਜਾਂ ਰੀੜ੍ਹ ਦੀ ਹੱਡੀ ਨੂੰ ਵੀ ਗੁੱਝੀਆਂ ਸੱਟਾਂ ਲੱਗੀਆਂ ਨੇ। ਕਹਿੰਦੇ ਬਿਲਕੁਲ ਸਹੀ ਆ। ਕਹਿੰਦੇ ਪਹਿਲਾਂ ਨਾਲੋਂ ਵੀ ਮਾੜਾ ਮੋਟਾ ਕਹਿੰਦੇ ਹੁਣ ਵੀ ਫਰਕ ਲੱਗਦਾ ਗਾ ਉਹਦੀ ਸਿਹਤ ਦੇ ਵਿੱਚ। ਤੇ ਉਹਦੀ ਮਾਤਾ ਦਾ ਕਹਿਣਾ ਗਾ ਵੀ ਜਿਹੜੇ ਉਹਨੂੰ ਚਾਹੁਣ ਵਾਲੇ ਨੇ Rajvir jawanda ਦੇ, ਵੀ ਅਰਦਾਸਾਂ ਕਰੋ ਸਾਰੇ ਗੁਰਦੁਆਰਿਆਂ 'ਚ, ਜਿਵੇਂ ਜਿਵੇਂ ਕੋਈ ਉਹਨੂੰ ਚਾਹੁਣ ਵਾਲੇ ਨੇ ਹਰ ਇੱਕ ਗੁਰਦੁਆਰੇ ਦੇ ਵਿੱਚ ਅਰਦਾਸ ਕਰਵਾਓ ਤੇ ਵਿਚਾਰਾ ਜਲਦੀ ਤੋਂ ਜਲਦੀ ਠੀਕ ਹੋ ਜੇ, ਆਪਦੇ ਬੱਚਿਆਂ ਦੇ ਵਿੱਚ ਆਵੇ, ਆਪਦੇ ਮਾਤਾ ਪਿਤਾ ਦੇ ਵਿੱਚ ਆਵੇ। ਤੇ ਵਿਚਾਰਾ ਬਹੁਤ ਵਧੀਆ ਗੱਲ ਆ ਗਈ ਵੀ ਅਰਦਾਸਾਂ ਕਰੀ ਜਾਂਦੇ ਨੇ ਵਿਚਾਰੇ, ਕਰ ਵੀ ਰਹੇ ਨੇਗੇ। ਆਪਾਂ ਹੀ ਕਹਿੰਦੇ ਆਂਗੇ ਵੀ ਵਿਚਾਰਾ ਛੇਤੀ ਤੋਂ ਛੇਤੀ ਠੀਕ ਹੋ ਜੇ। ਬਹੁਤ ਵਧੀਆ ਕਲਾਕਾਰ ਸੀ, ਪੰਜਾਬੀ ਗੀਤ ਵਧੀਆ ਕੱਢਦਾ ਸੀਗਾ। ਤੇ ਹਾਂ ਜਿਹੜੇ ਆਹ ਫਿਰਦੇ ਨੇ ਸੁੰਨੇ ਪਸ਼ੂ, ਇਹਨਾਂ ਵੀ ਸਰਕਾਰਾਂ ਨੂੰ ਚਾਹੀਦਾ ਗਾ ਵੀ ਇਹਨਾਂ ਦਾ ਵੀ ਕੋਈ ਵਿਚਾਰਿਆਂ ਦਾ, ਇਹਨਾਂ ਦਾ ਤਾਂ ਕੋਈ ਕਸੂਰ ਨਹੀਂ, ਆਣ ਬੋਲੇ ਤਾਂ ਨੇ ਇਹ, ਇਹਨਾਂ ਨੇ ਤਾਂ ਮੂਹਰੇ ਆ ਹੀ ਜਾਣਾ ਹੁੰਦਾ ਗਾ। ਇਹਨਾਂ ਨੂੰ ਕਿਹੜਾ ਪਤਾ ਹੁੰਦਾ ਗਾ ਵੀ ਕਿਸੇ ਦਾ ਨੁਕਸਾਨ ਨਾ ਹੋ ਜੇ। ਤੇ ਸਰਕਾਰਾਂ ਨੂੰ ਚਾਹੀਦਾ ਹੁੰਦਾ ਗਾ ਵੀ ਇਹਨਾਂ ਨੂੰ ਕਿਤੇ ਗਊਸ਼ਾਲਾ ਦੇ ਵਿੱਚ ਪਾਇਆ ਜਾਵੇ। ਆਹ ਨੁਕਸਾਨ ਜਿਹੜੇ ਹੁੰਦੇ ਨੇ ਇਹ ਬਚ ਰਹਿਣ ਲੋਕ। ਜਿਹੜੀ ਇਹ Rajvir jawanda ਦਾ ਵਿਚਾਰੇ ਦਾ ਐਕਸੀਡੈਂਟ ਹੋਇਆ ਗਾ, ਜੇ ਪਸ਼ੂ ਮੂਹਰੇ ਕੋਈ ਆਇਆ ਤਾਂ ਇਹ ਗੱਲ ਹੋਈ। ਵਿਚਾਰਾ ਕਹਿੰਦੇ ਬਹੁਤ ਐਂ ਵੀ ਨਹੀਂ ਸੀਗਾ ਵੀ ਪੂਰੀ ਰੇਸ 'ਤੇ ਸੀਗਾ, ਮੋਟਰਸਾਈਕਲ ਜਾ ਰਿਹਾ ਸੀ, ਪੂਰੀ ਸਲੋਅ ਸੀਗਾ। ਤੇ ਇੱਕ ਤਾਂ ਐਂ ਹੁੰਦਾ ਗਾ ਵੀ ਆਪਦੀ ਅੰਨੀ ਤੇ ਹੀ ਬੰਦਾ ਭਜਾਈ ਲਿਜਾਂਦਾ। ਬਹੁਤ ਵਧੀਆ ਵਿਚਾਰਾ ਤਰੀਕੇ ਨਾਲ ਜਾ ਰਿਹਾ ਸੀ ਤੇ ਪਸ਼ੂ ਦਾ ਮੂਹਰੇ ਆਉਣ ਕਾਰਨ ਉਹਦਾ ਐਕਸੀਡੈਂਟ ਹੋਇਆ ਵਿਚਾਰੇ ਦਾ। ਤੇ ਜਿਹੜੇ ਇਹ ਪਸ਼ੂ ਨੇ ਇਹਨਾਂ ਨੂੰ ਗਊਸ਼ਾਲਾ ਦੇ ਵਿੱਚ ਪਾਇਆ ਜਾਵੇ, ਨਾ ਤਾਂ ਵਿਚਾਰਿਆਂ ਦੀ ਇਹਨਾਂ ਦੀ ਬੇਅਬਦੀ ਹੁੰਦੀ ਆ, ਨਾਲੇ ਜਿਹੜੇ ਇਨਸਾਨਾਂ ਦੀ ਇਹ ਨੁਕਸਾਨ ਹੁੰਦੇ ਨੇ ਇਹ ਬਚ ਰਹਿਣ। ਤੇ ਅੱਜ ਇਹ ਹੋਣਾ ਨਹੀਂ ਸੀਗਾ ਜੇ ਕਿਤੇ ਸਰਕਾਰਾਂ ਨੇ ਇਹਨਾਂ ਵੱਲ ਧਿਆਨ ਦਿੱਤਾ ਹੁੰਦਾ।
ਤੇ ਅੱਜ ਉਹਦੀ ਮਾਤਾ ਪਿਤਾ ਦਾ ਤੇ ਉਹਦੇ ਬੱਚਿਆਂ ਦਾ, ਭੈਣਾਂ ਭਰਾਵਾਂ ਦਾ ਬੁਰਾ ਹਾਲ ਆ। ਆਈਂ ਆਸਾਂ ਤੇ ਬੈਠੇ ਨੇ ਵੀ ਕੋਈ ਚੰਗੀ ਖਬਰ ਆਵੇ। ਸੁਣਨ ਨੂੰ ਸਭ ਦੇ ਕੰਨ ਤਰਸੀ ਜਾਂਦੇ ਨੇ ਵੀ ਹੁਣ ਵੀ ਸਾਨੂੰ ਡਾਕਟਰਾਂ ਤੋਂ ਪਤਾ ਲੱਗੇ ਵੀ Rajvir jawanda ਵੀਰਾ ਠੀਕ ਆ, ਹੁਣ ਵੀ ਖਬਰ ਆਵੇ, ਹੁਣ ਵੀ ਖਬਰ ਆਵੇ। ਸਭ ਦੀਆਂ ਆਈਂ ਆਸਾਂ ਨੇ, ਸਭ ਨਿਗਾਹ ਗੱਡੀ ਬੈਠੇ ਨੇ ਵੀ ਸਾਨੂੰ ਕੋਈ ਵਧੀਆ ਖੁਸ਼ੀ ਦੀ ਖਬਰ ਆਵੇ। ਤੇ ਵਿਚਾਰਾ ਜਲਦੀ ਤੋਂ ਜਲਦੀ Rajvir jawanda ਠੀਕ ਹੋ ਜਾਣ, ਆਪਦੇ ਬੱਚਿਆਂ 'ਚ ਆਉਣ, ਆਪਦੇ ਘਰ ਆਉਣ। ਤੇ ਬਹੁਤ ਵਧੀਆ ਬੰਦਾ, ਭਲਾ ਮਾਨਸ ਬੰਦਾ ਗਾ। ਕੋਈ ਇਹੋ ਜਿਹੇ ਗੀਤ ਨਹੀਂ ਕੱਢਦਾ ਵੀ ਧੀਆਂ ਭੈਣਾਂ 'ਚ ਬਹਿ ਕੇ ਸੁਣਨ ਵਾਲੇ ਨਹੀਂ ਹੁੰਦੇ। ਬਹੁਤ ਵਧੀਆ ਗੀਤ ਗਾਉਂਦਾ, ਬਹੁਤ ਵਧੀਆ ਕਲਾਕਾਰ ਆ। ਤੇ ਵਿਚਾਰਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਦੇ ਘਰ ਆ ਜਾਣ। ਧੰਨਵਾਦ ਜੀ।